ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੰਨੇ ਵੀ ਭਰਾ ਆਪਣੇ ਨਾਲ ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਜੁੜੇ ਆ, ਸਾਰਿਆਂ ਦਾ ਇਸ ਵੀਡੀਓ ਦੇ ਵਿੱਚ ਸਵਾਗਤ ਆ। ਦੋਸਤੋ, ਅੱਜ ਆਪਾਂ ਤੁਹਾਨੂੰ ਮਾਰਵਾੜੀ ਘੋੜਾ ਰਤਨ ਦਿਖਾਉਣਾ, ਜਿਹੜਾ ਰਣੀਏ ਵਾਲੇ ਦਿਲਬਾਗ ਦਾ ਡੀਐਨਏ ਕੁਆਲੀਫਾਈਡ ਬੱਚਾ ਹੈਗਾ। ਡੀਐਨਏ ਪਾਸ ਆ ਇਹ ਰਣੀਏ ਵਾਲੇ ਦਿਲਬਾਗ ਦਾ, ਤੇ ਇਹ ਬਾਈ ਗੋਸ਼ੇ ਬਰਾੜ ਦੇ ਕੋਲੇ ਆ, ਪਿੰਡ ਸ਼ਾਹਪੁਰੇ, ਤੇ ਇਸ ਵਕਤ ਇਹ ਬਾਈ ਨੇ ਘੋੜਾ ਸੇਲ ਕਰਨਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜਾ ਲੈਣਾ ਚਾਹੁੰਦਾ, ਮਾਰਵਾੜੀ ਘੋੜਾ ਖਰੀਦਣ ਦੀ ਤਾਂਘ ਦੇ ਵਿੱਚ ਆ, ਤਾਂ ਬਾਈ ਤੁਸੀਂ ਗੌਰ ਕਰ ਲਿਓ, ਇਸ ਘੋੜੇ ਦੇ ਰਿਜ਼ਲਟ ਬਹੁਤ ਸ਼ਾਨਦਾਰ ਆਏ ਆ, ਕਿਉਂਕਿ ਇੱਕ ਤਾਂ ਖਾਨਦਾਨ ਬੜਾ ਚੰਗਾ ਤੇ ਘੋੜਾ ਆਪ ਵੀ ਬਹੁਤ ਚੰਗਾ ਗਾ। ਇਹਦੀ ਜੇ ਆਪਾਂ ਮਾਂ ਵਾਲੇ ਪਾਸਿਓਂ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਇਹਦੀ ਮਾਂ ਮਾਰਵਾੜੀ ਘੋੜੇ ਬੀਰੂ ਦੀ ਬੱਚੀ ਆ। ਸੋ ਖਾਨਦਾਨ ਬੜਾ ਵਧੀਆ ਆ ਗਿਆ ਦੋਨਾਂ ਪਾਸਿਆਂ ਤੋਂ। ਬਾਕੀ ਬਣਤਰਾਂ ਦੇਖੋ ਤੁਸੀਂ ਘੋੜੇ ਦੀਆਂ, ਲੰਬਾਈ, ਉਚਾਈ, ਮਜ਼ਬੂਤੀ, ਕੱਦ ਕਾਠੀ ਬਹੁਤ ਜ਼ਿਆਦਾ ਆ ਘੋੜੇ ਦੀ, ਧੌਣ ਧੂਣ ਬੜੀ ਲੰਮੀ ਆ, ਪਿੱਠ ਪੁੜਾ ਬਹੁਤ ਜ਼ਿਆਦਾ ਸ਼ਾਨਦਾਰ ਘੋੜਾ ਗਾ। ਸੋ ਜਿਹੜਾ ਵੀ ਕੋਈ ਬੰਦਾ ਕਿਸੇ ਚੰਗੇ ਮਾਰਵਾੜੀ ਘੋੜੇ ਦੀ ਝਾਕ ਦੇ ਵਿੱਚ ਆ, ਜਿਹਨੂੰ ਐ ਹੁੰਦਾ ਵੀ ਯਾਰ ਆਪਾਂ ਚੰਗੇ ਰਿਜ਼ਲਟ ਲੈਣ ਵਾਲਾ ਘੋੜਾ ਲੈਣਾ ਗਾ ਜਾਇਜ਼ ਜਿਹੇ ਰੇਟ ਦੇ ਵਿੱਚ, ਤਾਂ ਗੌਰ ਕਰ ਲਿਓ ਬਾਈ, ਘੋੜਾ ਚੰਗਾ ਬਹੁਤ ਆ। ਤੇ ਫਾਜ਼ਿਲਕਾ ਏਰੀਆ ਗਾ ਬਾਈ ਗੋਸ਼ੇ ਬਰਾੜ ਦਾ, ਪਿੰਡ ਸ਼ਾਹਪੁਰਾ। ਘੋੜਾ ਹੁਣ ਇਹ ਪੰਜਾਰੇ ਲੱਗ ਗਿਆ ਤੇ ਕੱਦ ਇਹਦਾ ਛਿਆਹਠ ਪਲੱਸ ਆ। ਸੋ ਤੁਸੀਂ ਦੇਖ ਸਕਦੇ ਹੋ ਘੋੜਾ ਵੈਸੇ ਤੁਰਦਾ ਤਰਦਾ ਵੀ ਬਹੁਤ ਆ। ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਵਾਂਗੇ। ਸਵਾਰੀ ਦੇ ਹੱਕ ਨੂੰ ਵੀ ਘੋੜਾ ਬਹੁਤ ਜ਼ਿਆਦਾ ਚੰਗਾ। ਕਈ ਭਰਾ ਸ਼ੌਂਕ ਰੱਖਦੇ ਹੁੰਦੇ ਆ ਤੋਰਨ ਦਾ, ਕਿਉਂਕਿ ਘੋੜੇ ਨੂੰ ਤੋਰਨਾ, ਘੋੜੇ ਦੀ ਸਵਾਰੀ ਕਰਨਾ, ਉਹਦਾ ਇੱਕ ਵੱਖਰਾ ਆਨੰਦ ਹੁੰਦਾ ਮੁਕਾਬਲੇ ਘੋੜੀ ਦੇ। ਸੋ ਤੁਸੀਂ ਵਿਚਾਰ ਬਣਾ ਲਿਓ ਭਰਾਵੋ, ਜਿਹਨੇ ਵੀ ਕਿਸੇ ਨੇ ਘੋੜਾ ਖਰੀਦਣਾ। ਕੰਨਾਂ ਕੁੰਨਾਂ ਦਾ ਬੜਾ ਚੰਗਾ ਗਾ, ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਥੋੜ੍ਹੀ ਜਿਹੀ ਗੱਲ ਕਲੀਅਰ ਕਰ ਦਿਆਂ, ਆਹ ਤੁਸੀਂ ਦੇਖੋਗੇ ਇਹਦੀ ਇੱਕ ਪਾਸੇ ਵਾਲੀ, ਇੱਕ ਸਾਈਡ ਵਾਲੀ ਨਾ ਅੱਖ ਡੈਮੇਜ ਹੋਈ ਵੀ ਆ, ਪਰ ਇਹਨੂੰ ਦੇਖਣ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਕੋਈ ਤਕਲੀਫ ਨਹੀਂ। ਨੰਬਰ ਨੋਟ ਕਰ ਲਓ ਬਾਈ ਗੋਸ਼ੇ ਬਰਾੜ ਦਾ, ਸਤਾਨਵੇਂ ਸੱਤ ਪਚਾਨਵੇਂ ਦਸ ਤਿੰਨ ਸੌ ਦਸ, ਸਤਾਨਵੇਂ ਸੱਤ ਪਚਾਨਵੇਂ ਦਸ ਤਿੰਨ ਸੌ ਦਸ, ਇਹ ਗੋਸ਼ੇ ਬਰਾੜ ਦਾ ਨੰਬਰ ਆ ਦੋਸਤੋ। ਆਹ ਦੇਖੋ, ਸਵਾਰੀ ਸਵੂਰੀ ਦੇ ਹੱਕ ਨੂੰ ਘੋੜਾ ਬਹੁਤ ਜ਼ਿਆਦਾ ਚੰਗਾ, ਤੁਰਦਾ ਬਹੁਤ ਵਧੀਆ, ਹੱਡ ਗੋਡਿਆਂ ਦਾ ਬੜਾ ਖੁੱਲ੍ਹਾ ਮਜ਼ਬੂਤ ਘੋੜਾ ਗਾ। ਰਿਜ਼ਲਟ ਮਾਰਵਾੜੀ ਬੱਚੇ ਦੇ ਬਹੁਤ ਜ਼ਿਆਦਾ ਚੰਗੇ ਆਏ ਆ। ਮੱਥੇ ਪਟੇ ਦੇ ਦੋ ਪੈਰ ਤਿੰਨ ਪੈਰ ਚਿੱਟੇ, ਇਸ ਤਰ੍ਹਾਂ ਦੀ ਮਾਰਕਿੰਗ ਆਈ ਆ ਬੱਚਿਆਂ ਦੀ। ਸੋ ਕਾਲ ਕਰ ਲਿਓ ਬਾਈ ਗੋਸ਼ੇ ਬਰਾੜ ਨੂੰ, ਪਿੰਡ ਸ਼ਾਹਪੁਰੇ ਵਾਲੇ ਨੂੰ, ਫਾਜ਼ਿਲਕੇ ਏਰੀਏ ਦਾ ਪਿੰਡ ਆ ਬਾਈ ਦਾ। ਡਿਟੇਲ ਮੈਂ ਤੁਹਾਨੂੰ ਘੋੜੇ ਦੀ ਇੱਕ ਵਾਰ ਫੇਰ ਦੱਸ ਦਿੰਨਾ।
ਰਣੀਏ ਵਾਲੇ ਦਿਲਬਾਗ ਦਾ D N A ਪਾਸ ਬੱਚਾ ਇਹ। ਉਮਰ ਇਹਦੀ ਪੰਜਾਰੇ ਲੱਗਿਆ ਤੇ ਕੱਦ ਇਹਦਾ ਛਿਆਹਠ ਪਲੱਸ ਆ ਦੋਸਤੋ। ਮਾਂ ਇਹਦੀ ਵੀਰੂ ਘੋੜੇ ਦੀ ਬੱਚੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜਾ ਖਰੀਦਣਾ ਚਾਹੁੰਦਾ, ਬਾਈ ਗੋਸ਼ੇ ਬਰਾੜ ਨੂੰ ਫੋਨ ਲਾ ਕੇ ਰੇਟ ਰੂਟ ਪੁੱਛ ਲਿਓ ਫੋਨ ਤੇ।